ਮਾਨ ਸਾਹਿਬ, ਜਿਹੜਾ ਆਪਣੇ ਪੰਜਾਬ 'ਤੇ ਦੁੱਖਾਂ ਦਾ ਪਹਾੜ ਟੁੱਟਿਆ, ਐਡੀ ਵੱਡੀ ਆਫਤ ਆਈ ਹੈ, ਕੀ ਆਪਾਂ ਉਸ ਨੂੰ ਮੁੜ ਦੁਬਾਰਾ ਕਾਮਯਾਬ ਕਰ ਸਕਾਂਗੇ ਜਾਂ ਨਾ?
ਕਰਾਂਗੇ, ਜ਼ਰੂਰ ਕਰਾਂਗੇ। ਜਿੰਨੇ ਕੁ ਜੋਗਾ ਮੈਂ ਤੁਹਾਡੇ ਨਾਲ ਆ, ਠੀਕ ਹੈ। ਉਦੋਂ ਬਾਅਦ ਜਿਹੜਾ ਰੱਬ ਨੇ ਵਕਤ ਪਾਇਆ।
ਮਾਨ ਸਾਹਿਬ।
ਇੱਕ ਮਿੰਟ, ਉਹ ਕੁਛ ਨਹੀਂ ਕਰ ਸਕਦੇ ਆਪਾਂ। ਰੱਬ ਵੀ ਵੈਰੀ ਇਹਨਾਂ ਦਾ ਹੋ ਰਿਹਾ ਗਾ।
ਮਾਨ ਸਾਹਿਬ।
ਯਾਰ ਖੜ ਜਾ ਯਾਰ, ਇੱਧਰ ਇੰਟਰਵਿਊ ਹੋ ਰਹੀ ਹੈ ਯਾਰ, ਤੂੰ ਕਮਾਲ ਕਰੀ ਜਾਣਾ ਯਾਰ। ਪਹਿਲਾਂ ਇਹਦੀ ਸੁਣ ਲੈਂਦੇ ਕੀ ਕਹਿੰਦਾ ਯਾਰ ਇਹ। ਹਾਂ, ਦੱਸ, ਬੋਲ।
ਮਾਨ ਸਾਹਿਬ ਜੀ, ਆਪਣਾ ਆਹ ਮੁੰਡਾ ਨਾ ਰਕਾਟ ਲਿਖਦਾ ਜੀ।
ਅੱਛਾ।
ਗਾਉਂਦਾ ਵੀ ਹੈ ਜੀ।
ਅੱਛਾ।
ਤੇ ਮਾੜਾ ਜਿਹਾ ਸੁਣ ਲੈਂਦੇ ਜੀ।
ਸੁਣਾ, ਕੀ ਸੁਣਾਉਣਾ ਤੂੰ, ਸੁਣਾ ਭਾਈ।
ਮਾਨਾ ਮਰ ਜਾਣਾ ਉਹ ਪਿੱਛੇ ਯਾਦਾਂ ਰਹਿ ਜਾਣੀਆਂ।
ਰੁਕ ਜਾ, ਰੁਕ ਜਾ ਬਸ। ਇਹ ਤਾਂ ਯਾਰ ਮੈਨੂੰ ਮਾਰਨ ਨੂੰ ਫਿਰਦਾ ਯਾਰ, ਕਮਾਲ ਕਰੀ ਜਾਣਾ, ਕਹੇ ਜਿਹਾ ਬੰਦਾ ਯਾਰ ਇਹ।
ਹੋਰ ਸੁਣ ਲਓ ਮਾਨ ਸਾਹਿਬ ਕੋਈ ਵਧੀਆ।
ਓ ਯਾਰ ਮੈਨੂੰ ਐ ਨਹੀਂ ਪਤਾ ਹੈਗਾ, ਇਹਦਾ ਗਾਣਾ ਬਹੁਤ ਵਧੀਆ ਚੱਲੂਗਾ ਇਹਦਾ। ਇਹਨੂੰ ਲੈ ਜਾ ਮੇਰਾ ਵੀਰ, ਲੈ ਜਾ, ਦੋਏ ਹੱਥ ਬੰਨ੍ਹਦਾ ਮੈਂ, ਡੇਢ ਵੀ ਬੰਨ੍ਹ ਦਿੰਨਾ, ਲੈ ਜਾ।
ਚਲੋ ਮੇਰਾ ਸਾਲਿਆ ਘੰਟਾ ਹੋ
ਇੰਟਰਵਿਊ ਦੇ ਵਿੱਚ ਯਾਰ ਸ਼ਰਮਿੰਦਾ ਕਰ ਦਿੰਦੇ ਨੇ ਲੋਕ, ਡੁੱਬਣ ਤੇ ਆ ਰਹੇ ਨੇ ਯਾਰ, ਕਮਾਲ ਕਰੀ ਜਾਂਦੇ ਹੋ ਤੁਸੀਂ।
ਹਾਂਜੀ ਮਾਨ ਸਾਹਿਬ, ਹਾਂਜੀ।
ਹਾਂਜੀ।